ਬੂਰ ਪਿਆ ਅੰਬੀਆਂ ਨੂੰ ਮਾਏ, ਵਿੱਚ ਖੇਤੀ ਕਣਕਾਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸੀਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰੌਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਦਿਨ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। Thank you, thank you.
ਬਾਕੀ ਮੈਂ ਕੋਈ ਨਵਾਂ ਨਹੀਂ ਇਸ ਇਲਾਕੇ ਲਈ, ਨਾ ਇਹ ਇਲਾਕਾ ਮੇਰੇ ਲਈ ਨਵਾਂ ਹੈ, ਕਿਉਂਕਿ ਮੇਰੇ ਨਾਨਕੇ ਜਲਾਲ ਹੈ, ਮੈਂ ਉੱਥੇ ਪੜ੍ਹਿਆ ਛੋਟਾ ਹੁੰਦਾ। ਮੈਂ ਤਖਤੂਪੁਰੇ ਦੇ ਮੇਲੇ ਤੇ ਵੀ ਆਉਂਦਾ ਰਿਹਾ, ਦੀਨਾ ਸਾਹਿਬ ਵੀ ਆਉਂਦਾ ਰਿਹਾ, ਦਿਆਲਪੁਰੇ ਮਾਈ ਰੱਜੀ ਦੇ ਮੇਲੇ ਤੇ ਵੀ ਆਉਂਦਾ ਰਿਹਾ, ਜਿਹੜਾ ਮੇਰਾ ਖਿਆਲ ਹੁਣ ਆਉਣ ਵਾਲਾ ਹੀ ਹੋਊਗਾ ਮੇਲਾ, ਉਹ ਤਾਂ ਇਹਨਾਂ ਦਿਨਾਂ 'ਚ ਹੀ ਹੁੰਦਾ। ਬਾਕੀ ਸਾਰੇ ਪਿੰਡ, ਚਾਹੇ ਸਮਾਧ ਭਾਈ ਕੀ, ਚਾਹੇ ਭੋਡੀਪੁਰਾ, ਅਕਲੀਆ, ਜਲਾਲ, ਇੱਥੋਂ ਦੇ ਜਿਹੜੇ ਮਿੱਤਰ ਮੇਰੇ ਨਾਲ ਪੜ੍ਹਦੇ ਰਹੇ ਨੇ ਜਲਾਲ ਦੇ ਵਿੱਚ। ਸੋ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਇਸ ਲਾਈਨ ਦੇ ਵਿੱਚ ਆਇਆ, ਕਿਉਂਕਿ ਮੈਂ ਫਿਲਮਾਂ ਦੇ ਵਿੱਚ ਮੇਰਾ ਬਹੁਤ ਵਧੀਆ ਕੰਮ ਚੱਲ ਰਿਹਾ ਹੈ, ਪ੍ਰੋਗਰਾਮਾਂ ਦੇ ਵਿੱਚ ਬੜਾ ਵਧੀਆ, ਕਲਾਕਾਰੀ ਦੇ ਵਿੱਚ, ਗਾਇਕੀ ਦੇ ਵਿੱਚ ਬਹੁਤ ਵਧੀਆ ਕੰਮ ਚੱਲ ਰਿਹਾ ਹੈ। ਜਦੋਂ ਮੈਨੂੰ ਮਾਨ ਸਾਹਿਬ ਦਾ ਫੋਨ ਆਇਆ ਸੀ ਤੇ ਮੈਂ ਉਹਨਾਂ ਨੂੰ ਇਹੀ ਕਿਹਾ ਸੀ ਕਿ ਮੈਂ ਵਧੀਆ ਕੰਮ ਚੱਲ ਰਿਹਾ ਪਿਛਲੇ 8-10 ਸਾਲਾਂ ਤੋਂ, ਮੇਰੇ ਕੋਲੇ ਇੱਕ ਵੀ ਦਿਨ ਆਪਣੇ ਪਰਿਵਾਰ ਲਈ ਵੀ ਕੱਢਣਾ ਮੁਸ਼ਕਲ ਹੋ ਜਾਂਦਾ ਹੈ, ਪਰ ਮੈਂ ਲੋਕਾਂ ਲਈ ਕਿਵੇਂ ਕੱਢੂੰਗਾ? ਉਹ ਕਹਿੰਦੇ ਜਿਹੜੇ ਲੋਕਾਂ ਨੇ ਤੈਨੂੰ ਇੰਨਾ ਬਿਜੀ ਕੀਤਾ ਹੈ, ਤੇ ਤੂੰ ਲੋਕਾਂ ਲਈ ਵੀ ਕੁਝ ਕਰ। ਮੈਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੇਰੀ ਡਿਊਟੀ ਲਾਈ ਹੈ ਕਿ ਆਪਣੇ ਲੋਕਾਂ ਲਈ ਵੀ ਕੁਝ ਕਰ ਸਕਾਂ। ਬਾਕੀ ਪਾਰਟੀਆਂ ਤੁਸੀਂ ਦੇਖੀਆਂ ਹੋਣਗੀਆਂ, ਪਿਛਲੇ 60-70 ਸਾਲਾਂ ਤੋਂ ਸਾਡੇ ਬਜ਼ੁਰਗ ਵੀ ਦੇਖਦੇ ਆ ਰਹੇ ਹੈ ਕਿ ਕਿੰਨਾ ਕੁ ਉਹਨਾਂ ਨੇ ਵਿਕਾਸ ਕੀਤਾ ਹੈ, ਪਰ ਮਾਨ ਸਰਕਾਰ ਪਹਿਲੀ ਸਰਕਾਰ ਹੈ ਕੇਜਰੀਵਾਲ ਸਾਹਿਬ ਦੇ ਥਾਪੜਾਂ ਦੇ ਹਿਸਾਬ ਨਾਲ, ਕਿਉਂਕਿ ਜਿੰਨੀਆਂ ਵੀ ਨੌਕਰੀਆਂ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਮਿਲੀਆਂ, ਇਹ ਤੋਂ ਪਹਿਲਾਂ ਕਿਸੇ ਵੀ ਸਰਕਾਰ ਦੇ ਟਾਈਮ 'ਚ ਨਹੀਂ ਮਿਲੀਆਂ। ਜਿਹੜੀ ਮੇਨ ਮੁੱਦਾ ਇਸ ਇਲਾਕੇ ਦਾ, ਕਿਉਂਕਿ ਇਹਨੂੰ ਡਾਰਕ ਜ਼ੋਨ ਐਲਾਨਿਆ ਗਿਆ ਹੈ, ਪਾਣੀ ਦੀ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ ਔਰ ਨਹਿਰੀ ਪਾਣੀ ਸਾਨੂੰ ਵੱਧ ਤੋਂ ਵੱਧ ਚਾਹੀਦਾ ਹੈ। ਉਹ ਵੀ ਜਿਵੇਂ ਦੱਸਿਆ ਕਿ ਬਿਲਾਸਪੁਰੀ ਸਾਹਿਬ ਨੇ ਕਿ ਲੋਕ ਮੈਨੂੰ ਪਹਿਲਾਂ ਵੀ ਨਹੀਂ ਜਾਣ ਦਿੰਦੇ ਸੀ ਤੇ ਹੁਣ ਵੀ ਨਹੀਂ ਜਾਣ ਦਿੰਦੇ। ਪਹਿਲਾਂ ਕੰਮਾਂ ਲਈ ਕਹਿੰਦੇ ਸੀ ਵੀ ਆਹ ਕਰਾ, ਹੁਣ ਕਹਿੰਦੇ ਵੀ ਤੁਸੀਂ ਕੰਮ ਕੀਤੇ ਤਾਂ ਚਾਹ ਪਾਣੀ ਜ਼ਰੂਰ ਪੀ ਕੇ ਜਾਇਓ। ਇਹ ਹੁੰਦੀ ਹੈ ਪ੍ਰਾਪਤੀ ਸਰਕਾਰ ਦੀ। ਸੋ ਬਹੁਤ ਸਾਰਾ ਹੋਰ ਵੀ ਕੰਮ ਨੇ, ਜਿਵੇਂ ਕੋਈ ਗਰੀਬ ਪਰਿਵਾਰ ਹੈ, ਕੋਈ ਵੀ ਆਪਾਂ ਜਿਹੜੇ ਆਮ ਲੋਕ ਹੁੰਦੇ ਆ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਸਾਰੇ ਜਿਹੜੇ ਕਿਸਾਨ ਭਰਾ ਵੀ ਆ, ਸਾਰੇ ਬਹੁਤ ਜ਼ਿਆਦਾ ਅਮੀਰੀ ਨੂੰ ਬਿਲੋਂਗ ਨਹੀਂ ਕਰਦੇ। ਬਹੁਤ ਸਾਰਿਆਂ ਦਾ ਖਰਚਾ ਪਾਣੀ ਮਸਾਂ ਚੱਲਦਾ ਹੁੰਦਾ ਹੈ, ਪਰ ਕਿਸੇ ਨੂੰ 5-7 ਹਜ਼ਾਰ ਦਾ ਜਦੋਂ ਬਿੱਲ ਮਾਫ ਹੋ ਜਾਂਦਾ ਹੈ, ਉਹ ਇੱਕ ਆਮ ਪਰਿਵਾਰ ਲਈ ਬਹੁਤ ਵੱਡੀ ਗੱਲ ਹੁੰਦੀ ਹੈ। ਮਾਨ ਸਰਕਾਰ ਪਹਿਲੀ ਸਰਕਾਰ ਹੈ ਜਿਹਨੇ ਆਪਣੀ ਸਰਕਾਰ ਦੇ ਪਹਿਲੇ 6 ਮਹੀਨੇ ਦੇ ਵਿੱਚ ਹੀ ਕੰਮ ਸ਼ੁਰੂ ਕਰਤੇ ਸੀ, ਜਿਹੜੇ ਵਾਅਦੇ ਕੀਤੇ ਸੀ, ਜਿਹੜੀਆਂ ਗਾਰੰਟੀਆਂ ਦਿੱਤੀਆਂ ਸੀ। ਸਾਰੇ ਆਮ ਘਰਾਂ ਦੇ ਧੀ ਪੁੱਤਾਂ, ਕਿਉਂਕਿ ਪਹਿਲਾਂ ਜਿੰਨੀਆਂ ਵੀ ਪਾਰਟੀਆਂ ਦੇ ਨੁਮਾਇੰਦੇ ਹੁੰਦੇ ਸੀ, ਉਹ ਖਾਨਦਾਨੀ ਚੱਲੇ ਆਉਂਦੇ ਸੀ ਕਿ ਫਲਾਣੇ ਖਾਨਦਾਨ ਤੋਂ ਪਹਿਲਾਂ ਦਾਦਾ ਸੀ, ਫਿਰ ਪਿਓ, ਫਿਰ ਪੋਤਾ, ਸਾਰੇ ਇਦਾਂ ਹੀ ਪਾਰਟੀਆਂ ਟਿਕਟਾਂ ਦਿੰਦੀਆਂ ਸੀ। ਪਰ ਪਹਿਲੀ ਪਾਰਟੀ ਹੈ, ਕੱਲ ਨੂੰ ਤੁਹਾਡੇ ਚੋਂ ਵੀ ਕੋਈ ਐਮਐਲਏ ਹੋ ਸਕਦਾ, ਤੁਹਾਡੇ ਚੋਂ ਵੀ ਕੋਈ ਐਮਪੀ ਹੋ ਸਕਦਾ, ਤੁਹਾਡੇ ਚੋਂ ਵੀ ਕੋਈ ਚੇਅਰਮੈਨ ਹੋ ਸਕਦਾ, ਤੁਹਾਡੇ ਚੋਂ ਕੋਈ ਮੰਤਰੀ ਹੋ ਸਕਦਾ। ਇਹ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਲੋਕਾਂ ਦੀ ਬਣਾਈ ਪਾਰਟੀ ਹੈ ਤੇ ਆਮ ਲੋਕਾਂ ਦੀ ਪਾਰਟੀ। ਜਿੱਥੇ ਇਸ ਗੱਲ ਦਾ ਮਾਣ ਹੈ ਕਿ ਮੈਨੂੰ ਫਰੀਦਕੋਟ ਤੋਂ ਟਿਕਟ ਮਿਲੀ, ਉੱਥੇ ਇਸ ਗੱਲ ਦਾ ਵੀ ਮਾਣ ਹੈ ਕਿ ਮੈਨੂੰ ਇੱਕ ਇਮਾਨਦਾਰ ਪਾਰਟੀ ਵੱਲੋਂ ਟਿਕਟ ਮਿਲੀ। ਜਿਹੜੇ ਪਰਿਵਾਰ ਚੋਂ ਮੈਂ ਆਇਆ, ਜਿਹੜੇ ਪਿੰਡ ਤੋਂ ਮੈਂ ਆਇਆ, ਮੈਨੂੰ ਤਾਂ ਇਹ ਲੱਗਦਾ ਸੀ ਕਿ ਮੇਰੇ ਵਰਗੇ ਬੰਦੇ ਨੂੰ ਤਾਂ ਕੋਈ ਹੋ ਸਕਦਾ ਕੋਈ ਮੈਂਬਰੀ ਦੀ ਟਿਕਟ ਬਣਾ ਦੇਵੇ, ਪਰ ਮੇਰੇ ਲਈ ਮਾਣ ਵਾਲੀ ਗੱਲ ਹੈ ਕਿ ਤੁਹਾਡੇ ਲੋਕਾਂ ਦੇ ਪਿਆਰ ਸਦਕਾ ਮੈਨੂੰ ਐਮਪੀ ਦੀ ਟਿਕਟ ਮਿਲੀ। ਤੁਹਾਡੇ ਨਾਲ ਵਾਅਦਾ ਕਰਦਾ ਕਿ ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ, ਮੈਂ ਤੁਹਾਡੇ ਅੰਗ ਸੰਗ ਰਹੂੰਗਾ। ਕੋਈ ਵੀ ਮੁਸ਼ਕਲ ਹੋਈ, ਚਾਹੇ ਅੱਧੀ ਰਾਤ ਨੂੰ ਫੋਨ ਕਰ ਲਿਓ, ਮੈਂ ਤੁਹਾਡਾ ਫੋਨ ਚੱਕੂੰਗਾ ਔਰ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰੂੰਗਾ।